ਨਮਸਕਾਰ ਜੀ, welcome Samana Today news. Patran ਸੜਕ ਤੇ ਪਿੰਡ ਚੱਕ ਨੇੜੇ ਪੀਆਰਟੀਸੀ ਮਿੰਨੀ ਬੱਸ ਤੇ ਕਾਰ ਦੀ ਟੱਕਰ, ਤਿੰਨ ਜ਼ਖਮੀ, ਵੱਡਾ ਹਾਦਸਾ ਟਲਿਆ। ਮਿੰਨੀ ਬੱਸ ਦੇ ਵਿੱਚ 50 ਤੋਂ ਵੱਧ ਸਵਾਰੀਆਂ ਸਵਾਰ ਸਨ। ਬੱਸ ਦਾ ਡਰਾਈਵਰ ਸਰਕਾਰੀ ਹਸਪਤਾਲ ਵਿੱਚ ਦਾਖਲ ਹੈ ਤੇ ਕਾਰ ਚਾਲਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਇਲਾਜ। ਸਮਾਣਾ ਪਾਤੜਾਂ ਸੜਕ ਤੇ ਪਿੰਡ ਚੱਕ ਨੇੜੇ ਭਾਰੀ ਧੁੰਦ ਕਾਰਨ ਪੀਆਰਟੀਸੀ ਦੀ ਮਿੰਨੀ ਬੱਸ ਅਤੇ ਕਾਰ ਦੀ ਟੱਕਰ ਹੋ ਗਈ, ਜਿਸ ਵਿੱਚ ਕਾਰ ਸਵਾਰ ਕੁਝ ਹੋਰ ਲੋਕ ਜ਼ਖਮੀ ਹੋਏ ਹਨ। ਬੱਸ ਦੇ ਵਿੱਚ ਸਵਾਰੀਆਂ ਵੀ ਸਨ, ਮਾਮੂਲੀ ਸੱਟਾਂ ਲੱਗੀਆਂ ਹਨ। ਬੱਸ ਚਾਲਕ ਵੀ ਜ਼ਖਮੀ ਹੋਇਆ ਹੈ, ਉਸ ਨੂੰ ਸਮਾਣਾ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਾਇਆ ਗਿਆ ਹੈ। ਲੇਕਿਨ ਧੁੰਦ ਵਿੱਚ ਪੀਆਰਟੀਸੀ ਬੱਸ ਡਰਾਈਵਰ ਜਦ ਪੁੱਛਿਆ ਗਿਆ ਤਾਂ ਤੁਹਾਡੀ ਬੱਸ ਦਾ ਕੀ ਹੈਡਲਾਈਟ ਨਹੀਂ ਚੱਲ ਰਹੀਆਂ, ਜਿਹੜਾ ਕਾਰ ਚਾਲਕ ਕਹਿ ਰਿਹਾ ਹੈ, ਉਹਨਾਂ ਨੇ ਕਿਹਾ ਕਿ ਲਾਈਟਾਂ ਜ਼ਰੂਰ ਸੀ, ਲੇਕਿਨ ਬੱਸ ਦੇ ਵਿੱਚ ਸਵਾਰੀਆਂ 50 ਤੋਂ ਵੱਧ ਸਨ। ਮਿੰਨੀ ਬੱਸ ਦੇ ਇੰਨੀਆਂ ਸਵਾਰੀਆਂ ਹੋਣਗੀਆਂ ਤਾਂ ਹਾਦਸਾ ਕਿਉਂ ਨਹੀਂ ਹੋਵੇਗਾ? 28 ਸੀਟੀ ਮਿੰਨੀ ਬੱਸ ਹੁੰਦੀ ਹੈ, ਲੇਕਿਨ ਇਸ ਵਿੱਚ 50 ਤੋਂ ਵੱਧ ਸਵਾਰੀਆਂ ਹਨ। ਹਾਦਸੇ ਨੂੰ ਸੱਦਾ ਦੇਣ ਲਈ ਸਿਟੀ ਪੁਲਿਸ ਹਾਦਸੇ ਦੀ ਜਾਂਚ ਕਰ ਰਹੀ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਕਿਸ ਟਾਈਮ ਲੱਗ ਜੇ? ਬੱਸ ਵਾਲਾ ਵੀ ਦਾਖਲ ਹੋਇਆ?
ਨਾ, ਤਾਂ ਨਹੀਂ ਹੋਇਆ ਮੇਰੇ ਸਾਹਮਣੇ।
ਇੱਕ ਮਿੰਟ, ਕਾਹਲੀ ਨਾ ਕਰ, ਕਾਹਲੀ ਨਾ ਕਰ। ਕੰਡਕਟਰ ਵੀ ਤੇਰੇ ਨਾਲ?
ਕੰਡਕਟਰ ਉੱਥੇ ਹੈ ਜੀ, ਗੱਡੀ ਕੋਲ।
ਅੱਛਾ, ਗੱਡੀ ਕੋਲ ਖੜਾ ਹੈ। ਹਾਂਜੀ। ਰੂਟ ਕਿਹੜਾ ਹੈ ਜਿਹੜਾ ਪੀਆਰਟੀਸੀ ਮਿਨੀ ਬੱਸ ਜਿਹੜਾ ਇਧਰ ਘੁੰਮ ਜਾਓ। ਕਿੱਥੇ ਕਾ ਹਾਦਸਾ ਹੈ?
ਇਹ ਗੱਡੀ ਜੀ ਪਾਤੜਾਂ ਤੋਂ ਆ ਰਹੀ ਸੀ ਜੀ।
ਹਾਂਜੀ, ਇਸਕੀ ਦੱਸਿਆ ਗਿਆ ਵੀ ਹੈਡਲਾਈਟ ਨਹੀਂ ਚੱਲ ਰਹੀ ਹੈ, ਧੁੰਦ ਇੰਨੀ ਜ਼ਿਆਦਾ ਹੈ।
ਇਹਦੇ ਬਾਰੇ ਤਾਂ ਹੁਣ ਡਰਾਈਵਰ ਕਹਿ ਸਕਦਾ ਵੀ ਹੈਡਲਾਈਟ ਹੈਗੀ ਜਾਂ ਨਹੀਂ।
ਅੱਛਾ, ਆਪਣੇ ਡਰਾਈਵਰਾਂ ਸੱਟਾਂ ਸੁੱਟਾਂ?
ਡਰਾਈਵਰ ਦੇ ਗੋਡੇ ਤੇ ਸੱਟ ਲੱਗੀ ਹੈ।
ਅੱਛਾ ਜੀ, ਕਿੱਥੇ ਦਾਖਲ ਕਰਾਇਆ?
ਹਾਂਜੀ।
ਕਿੱਥੇ ਦਾਖਲ ਹੈ ਇਸ ਟਾਈਮ?
ਇਹ ਸਰਕਾਰੀ ਸਿਵਲ ਹਸਪੀਟਲ ਵਿੱਚ ਹੈ।
ਕੀ ਨਾਮ ਹੈ?
ਮਿੱਠੂ ਹੈ ਜੀ ਉਹਦਾ ਨਾਮ।
ਅੱਛਾ, ਇਹ ਰੂਟ ਕਿਹੜਾ ਸੀ?
ਇਹ ਰੂਟ ਹੈਗਾ ਸੀਗਾ ਜੀ ਪਾਤੜਾਂ ਤੋਂ ਪਟਿਆਲਾ।
ਕਿੰਨੇ ਵਜੇ ਟਾਈਮ ਅਬਾਊਟ?
ਲਗਭਗ 9:20-25 ਦਾ ਐਕਸੀਡੈਂਟ ਹੋਊਗਾ ਟਾਈਮ, 9:30 ਦੇ ਲਗਭਗ।
ਡਾਕਟਰ ਅਭਿਸ਼ੇਕ, ਜਿਹੜਾ ਆਰਐਸਏ ਦਾ ਬੰਦਾ ਹੈ, ਕੀ ਕੰਡੀਸ਼ਨ ਹੈ ਇਹਦੀ, ਕਿੱਥੇ ਦੱਸ ਰਿਹਾ ਸੱਟਾਂ?
ਪੇਸ਼ੈਂਟ ਹੈ ਜੀ ਮਿੱਠੂ ਸਿੰਘ, ਪੀਆਰਟੀਸੀ ਬੱਸ ਦਾ ਡਰਾਈਵਰ ਹੈਗਾ ਤੇ ਇਹਦਾ ਇੱਕ ਆਰਐਸਏ ਰੋਡ ਸਾਈਡ ਐਕਸੀਡੈਂਟ ਹੋਇਆ ਤੇ ਸਾਡੇ ਕੋਲ ਆਇਆ, ਸੱਜੇ ਗੋਡੇ ਦੇ ਉੱਪਰ ਸੱਟ ਕਹਿ ਰਿਹਾ ਤੇ ਵੈਸੇ ਕੋਈ ਦਿੱਕਤ ਤਾਂ ਨਹੀਂ ਲੱਗ ਰਹੀ ਉਹਦੀ, ਜੋ ਅਸੀਂ ਫਸਟ ਏਡ ਟ੍ਰੀਟਮੈਂਟ ਉਹ ਦੇ ਦਿੱਤਾ, ਐਕਸਰੇ ਵਾਸਤੇ ਉਹਨੂੰ ਐਡਵਾਈਸ ਕਰ ਦਿੱਤਾ।
ਓਕੇ।
ਤੇ ਬਾਕੀ ਇਲਾਜ ਵਾਸਤੇ ਆਪਾਂ ਜੋ ਇੰਜੈਕਸ਼ਨ ਦਿੱਤੇ ਨਾ, ਉਹ ਦੇ ਦਿੱਤੇ ਨਾ, ਪੇਨ ਕਿਲਰ ਵਗੈਰਾ ਆਪਾਂ ਦੇ ਚੁੱਕੇ।
ਠੀਕ ਹੈ। ਓਕੇ।